ਤੁਸੀਂ ਦੇਖ ਰਹੇ ਹੋ Dainik Savera. Punjab ਦਾ ਪਾਣੀ ਕਦੇ ਦੁੱਧ ਦੇ ਬਰਾਬਰ ਮੰਨਿਆ ਜਾਂਦਾ ਸੀ, ਲੇਕਿਨ ਸਾਡੀਆਂ ਅਣਗਹਿਲੀਆਂ ਕਾਰਨ ਕੁਝ ਪੈਸਟੀਸਾਈਡ ਨੇ ਅ, ਜ਼ਮੀਨ ਦੇ ਹੇਠਲਾ ਪਾਣੀ ਗੰਧਲਾ ਕਰ ਦਿੱਤਾ ਅਤੇ ਬਹੁਤ ਸਾਰਾ ਫੈਕਟਰੀਆਂ ਦਾ ਪਾਣੀ ਜਿਹੜਾ ਉਹ ਧਰਤੀ ਹੇਠ ਭੇਜਿਆ ਜਾਣ ਲੱਗਾ, ਜਿਸ ਕਰਕੇ ਇੱਥੇ ਦਾ ਟੀਡੀਐਸ ਜਿਹੜਾ ਉਹ ਬਹੁਤ ਵੱਧ ਗਿਆ। ਉਸ ਤੋਂ ਬਾਅਦ ਲੋਕ ਕਈ ਬਿਮਾਰੀਆਂ ਦਾ ਸ਼ਿਕਾਰ ਵੀ ਹੁੰਦੇ ਆ। ਅੱਜ ਇੱਕ ਨਵੀਂ ਤਸਵੀਰ ਵੇਖਣ ਨੂੰ ਮਿਲੀ ਆ, ਮੈਂ ਆਪਣੇ ਕੈਮਰਾਮੈਨ ਨੂੰ ਕਹਾਂਗਾ ਕਿ ਜ਼ਰੂਰ ਦਿਖਾਇਆ ਜਾਵੇ। ਇੱਥੇ ਲੋਕ ਜਿਹੜੇ ਆ ਉਹ ਨਹਿਰ ਦੇ ਕੰਢੇ ਲੱਗੇ ਨਲਕੇ ਤੋਂ ਪਾਣੀ ਲੈਣ ਵਾਸਤੇ ਆਉਂਦੇ ਆ ਤਾਂ ਜੋ ਬਿਮਾਰੀਆਂ ਤੋਂ ਬ- ਅਹ ਬਚਿਆ ਜਾ ਸਕੇ। ਸੋ ਸਾਡੇ ਨਾਲ ਨੇ ਅਹ ਵੀਰ ਜੀ, ਕੀ ਨਾਮ ਹੈ ਤੁਹਾਡਾ?
ਚਰਨਜੀਤ ਸਿੰਘ।
ਚਰਨਜੀਤ ਸਿੰਘ ਜੀ, ਇੱਥੋਂ ਤੁਸੀਂ ਪਾਣੀ ਲੈਣ ਆਉਂਦੇ, ਇਹਦਾ ਕਾਰਨ ਕੀ ਹੈ?
ਇਹਦਾ ਕਾਰਨ ਇਹ ਸ਼ੁੱਧ ਪਾਣੀ ਹੈ ਜੀ। ਇਹ ਪਾਣੀ ਹੈ ਜੋ ਜੀ ਪਹਾੜਾਂ ਦੇ ਵਿੱਚ ਹੁੰਦਾ ਹੈ, ਰਣਜੀਤ ਸਾਗਰ ਡੈਮ ਦੇ ਵਿੱਚ ਆ ਕੇ ਇਹ ਨਹਿਰਾਂ ਥਰੂ ਆਉਂਦਾ ਹੋਇਆ ਇਹ ਲੰਘਦਾ ਜੀ। ਤੇ ਇਹ ਪਾਣੀ ਸਾਡਾ ਇਹਦੇ ਵਿੱਚ ਟੀ ਟੀ ਐਸ ਨਹੀਂ ਇਹਦਾ ਹੈਗਾ ਤੇ ਬਹੁਤ ਸ਼ੁੱਧ ਤੇ ਸਾਫ਼ ਪਾਣੀ ਹੈ ਔਰ ਇਹ ਫਿਲਟਰ ਨਾਲੋਂ ਵੀ ਕਿਤੇ ਸ਼ੁੱਧ ਆ, ਕਿਉਂਕਿ ਨੈਚੁਰਲੀ ਸਾਫ਼ ਆ। ਫਿਲਟਰ ਤਾਂ ਚਲੋ ਕਿ ਉਹ ਜਿਵੇਂ ਕਹਿ ਦਿੰਦੇ ਹੁੰਦੇ ਆ ਕਿ ਉਹ ਕਰ ਦਿੰਦਾ, ਦੂਜਾ ਜ਼ਰੂਰੀ ਤੱਤ ਵੀ ਮਾਰ ਦਿੰਦਾ ਏ ਤੇ ਕੀਟਾਣੂ ਤਾਂ ਮਾਰਦਾ ਹੀ ਮਾਰਦਾ, ਪਰ ਇਹ ਜਿਹੜਾ ਪਾਣੀ ਹੈ ਇਹ ਬਿਲਕੁਲ ਸਾਫ਼ ਤੇ ਸ਼ੁੱਧ ਪਾਣੀ ਹੈ। ਇਸ ਕਰਕੇ ਉਹ ਤੁਹਾਡੀ ਕਹਾਵਤ ਕਹਿਣ ਨੂੰ ਕਿ ਉਹ ਪੰਜਾਬ ਦਾ ਪਾਣੀ ਜਿਹੜਾ ਕਿ ਦੁੱਧ ਦੇ ਬਰਾਬਰ ਆ, ਉਹੀ ਸਿਸਟਮ ਇਹ ਦੁੱਧ ਦੇ ਬਰਾਬਰ ਹੀ ਆ। ਪਰ ਬਾਕੀ ਅਦਰਵਾਈਜ਼ ਪਾਣੀ ਵੈਸੇ ਪੰਜਾਬ ਦਾ ਤੁਹਾਨੂੰ ਪਤਾ ਹੀ ਆ ਕੀ ਹਾਲਾਤ ਨੇ।
ਮੈਂ ਆਪਣੇ ਦਰਸ਼ਕਾਂ ਨੂੰ ਦੱਸਣਾ ਚਾਹੁੰਦਾ ਕਿ ਇੱਥੇ ਲਾਗੇ ਲਾਗੇ ਪਿੰਡਾਂ ਦੇ ਜਿਹੜੇ ਆ ਟੀਡੀਐਸ ਜਿਹੜਾ ਵਾ ਉਹ ਸਾਢੇ ਪੰਜ ਸੌ ਤੋਂ ਲੈ ਕੇ ਅੱਠ ਸੌ ਟੀਡੀਐਸ ਦੇ ਸਮਥਿੰਗ ਹੋ ਗਿਆ, ਜਿਸ ਕਾਰਨ ਬਹੁਤ ਸਾਰੇ ਡਾਕਟਰ ਜਿਹੜੇ ਆ ਉਹ ਰਾਏ ਦੇ ਰਹੇ ਆ ਕਿ ਇਹ ਸ਼ੁੱਧ ਪਾਣੀ ਜਿਹੜਾ ਉਹ ਨਹਿਰ ਦੇ ਕੰਢੇ ਤੋਂ ਪੀਤਾ ਜਾਵੇ, ਤਾਂ ਕਰਕੇ ਲੋਕ ਜਿਹੜੇ ਆ ਬਹੁਤ ਜ਼ਿਆਦਾ ਆਉਂਦੇ ਆ। ਤੁਸੀਂ ਕਿੰਨੇ ਚਿਰ ਤੋਂ ਇਹ ਪਾਣੀ ਨੂੰ ਵਰਤ ਰਹੇ ਹੋ?
ਸਾਨੂੰ ਤਾਂ ਜੀ ਤਕਰੀਬਨ ਦਸ ਸਾਲ ਹੋ ਗਏ ਜੀ ਪਾਣੀ ਪੀਂਦਿਆਂ ਨੂੰ।
ਉਦੋਂ ਤੇ ਸਿਹਤ ਸਾਰਿਆਂ ਦੀ ਠੀਕ ਰਹਿਣ ਡਈ ਆ।
ਬਿਲਕੁਲ ਬਹੁਤ ਵਧੀਆ ਜੀ। ਤਾਂ ਜੋ ਵੀ ਘਰਾਂ ਦੇ ਵਿੱਚ ਆਰ ਓ ਲੱਗੇ ਸੀ ਸਾਰੇ ਲੋਕਾਂ ਬੰਦ ਕਰਤੇ ਆਰ ਓ ਨੂੰ। ਆਰ ਓ ਕੋਈ ਯੂਜ਼ ਹੀ ਨਹੀਂ ਕਰਦਾ। ਕੋਈ ਬੜਾ ਮਜਬੂਰ ਹੋਏਗਾ ਤੇ ਜਿਹੜਾ ਨਹੀਂ ਆ ਸਕਦਾ ਜਾਂ ਜਿਵੇਂ ਕੋਈ ਨਹੀਂ ਮਤਲਬ ਇੰਨੀ ਇੱਥੋਂ ਤੱਕ ਪਹੁੰਚ ਕਰ ਸਕਦਾ, ਕਿਉਂਕਿ ਪਿੰਡ ਥੋੜਾ ਨਹਿਰ ਤੋਂ ਦੂਰ ਆ ਤੇ ਕੋਈ ਨਹੀਂ ਆ ਸਕਦਾ ਤੇ ਜਾਂ ਕਿਸੇ ਕੋਲੋਂ ਮੰਗਵਾ ਲੈਂਦਾ, ਪਰ ਮਤਲਬ ਵੱਧ ਤੋਂ ਵੱਧ ਕੋਸ਼ਿਸ਼ ਹਰੇਕ ਦੀ ਇਹੀ ਆ ਕਿ ਪਾਣੀ ਨਹਿਰ ਦਾ ਵਾਲਾ ਹੀ ਪੀਤਾ ਜਾਵੇ।
ਜੇ ਕੱਲ ਨੂੰ ਕਿਤੇ ਰਿਸ਼ਤੇਦਾਰ ਦੇ ਜਾਣਾ ਪੈਂਦਾ ਫਿਰ ਕੀ ਕਰਦੇ ਆ?
ਫਿਰ ਵੀ ਲੋਕ ਕੈਰੀ ਕਰਕੇ ਆਪਣੇ ਨਾਲ ਤਕਰੀਬਨ ਇੱਕ ਦੋ ਦਿਨ ਵਾਸਤੇ ਦਾ ਕੋਟਾ ਤੇ ਕਹਿਣ ਦਾ ਮਤਲਬ ਕਿ ਨਾਲ ਰੱਖਦੇ ਹੀ ਆ, ਲੈ ਕੇ ਹੀ ਜਾਂਦੇ ਆ।
ਇੱਕ ਵੀਰ ਹੋਰ ਸਾਡੇ ਨਾਲ ਨੇ, ਆਪਾਂ ਜਾਣਾਂਗੇ। ਵੀਰ ਜੀ, ਕੀ ਨਾਮ ਤੁਹਾਡਾ?
ਸਿਕੰਦਰ ਸਿੰਘ ਜੀ।
ਆ ਸਿਕੰਦਰ ਸਿੰਘ ਜੀ, ਤੁਸੀਂ ਇੰਨਾ ਪਾਣੀ ਇਕੱਠਾ ਕਰਕੇ ਲੈ ਕੇ ਚੱਲੇ ਹੋ, ਤਾਂ ਘਰ ਦੇ ਵਿੱਚ ਸਾਰਾ ਇਹੀ ਪਾਣੀ ਵਰਤਦੇ ਹੋ?
ਹਾਂਜੀ, ਇਹ ਤਿੰਨਾਂ ਘਰਾਂ ਦਾ ਪਾਣੀ ਹੈ ਜੀ। ਇਹ ਅਸੀਂ ਪੀਣ ਵਾਸਤੇ ਲੈ ਕੇ ਚੱਲੇ ਹਾਂ। ਜਿੰਨਾ ਵੀ ਪਾਣੀ ਇਹ ਵਧੀਆ ਵਾ, ਇਹਦੇ ਨਾਲ ਅਸੀਂ ਸਾਡੀ ਸਿਹਤ ਜਿਹੜੀ ਹੈ ਵਧੀਆ ਰਹਿੰਦੀ ਹੈ। ਜੋ ਵੀ ਸਾਡੇ ਪੇਟ 'ਚ ਦੁੱਖ ਤਕਲੀਫ ਹੁੰਦੀ ਹੈ, ਇਹਦੇ ਨਾਲ ਸਹੀ ਹੋ ਜਾਂਦੀ ਹੈ।
ਕਿਸੇ ਡਾਕਟਰ ਨੇ ਰਾਏ ਦਿੱਤੀ ਸੀ?
ਨਹੀਂ, ਡਾਕਟਰ ਨੇ ਨਹੀਂ ਦਿੱਤੀ ਜੀ। ਪਾਣੀ ਜਿਹੜਾ ਘਰਾਂ ਦਾ ਖਰਾਬ ਹੋ ਚੁੱਕਾ ਪੂਰਾ, ਤੇ ਜਦੋਂ ਘਰ ਦਾ ਪਾਣੀ ਅਸੀਂ ਪੀਂਦੇ ਤੇ ਸਾਡੇ ਪੇਟ ਵਿੱਚ ਦਰਦ ਹੋਣ ਲੱਗ ਪੈਂਦੀ ਹੈ। ਇਹ ਪਾਣੀ ਪੀਂਦੇ ਤਾਂ ਅਸੀਂ ਠੀਕ ਰਹਿੰਦੇ ਹਾਂ।
ਸੋ ਦੇਖ ਸਕਦੇ ਹੋ ਕਿ ਇਹਨਾਂ ਦਾ ਕਹਿਣਾ ਵਾ ਕਿ ਦੂਸਰੇ ਪਾਣੀ ਦੇ ਨਾਲ ਪੇਟ ਦੇ ਵਿੱਚ ਦਰਦ ਹੁੰਦੀ ਆ ਔਰ ਜਦੋਂ ਇਹ ਪਾਣੀ ਪੀਂਦੇ ਆ ਤੇ ਪਰਿਵਾਰ ਜਿਹੜਾ ਉਹ ਠੀਕ ਰਹਿੰਦਾ। ਤੇ ਇਹ ਕਿੰਨੇ ਕੁ ਦਿਨ ਦਾ ਸਟਾਕ ਤੁਸੀਂ ਜਿਹੜਾ ਵਾ ਲੈ ਜਾਂਦੇ ਹੋ?
ਅਸੀਂ ਦੋ ਦਿਨਾਂ ਦਾ ਪਾਣੀ ਖੜੀਦਾ ਜੀ, ਤਿੰਨਾਂ ਘਰਾਂ ਦਾ।
ਇੱਕ ਵੀਰ ਹੋਰ ਸਾਡੇ ਨਾਲ ਨੇ, ਆਪਾਂ ਉਹਨਾਂ ਨਾਲ ਵੀ ਗੱਲ ਕਰਾਂਗੇ ਕਿ ਨਹਿਰ ਦਾ ਪਾਣੀ ਜਿਹੜਾ ਹੈਗਾ ਬਿਲਕੁਲ ਕੰਢੇ ਦੇ ਉੱਤੇ ਨਲਕਾ ਵਾ, ਇੱਥੇ ਕਾਫੀ ਪਿੰਡਾਂ ਦੇ ਲੋਕ ਜਦੋਂ ਦੇ ਅਸੀਂ ਆਏ ਆ ਵੇਖ ਰਹੇ ਆ ਕਿ ਲੋਕ ਗੱਡੀਆਂ ਤੇ ਆ ਕੇ ਵੀ ਪਾਣੀ ਕੱਢਦੇ, ਕੀ ਕਾਰਨ ਆ?
ਭਾਜੀ, ਇਹਨਾਂ ਭੁੱਖ ਹੀ ਬੜੀ ਲੱਗਦੀ ਹੈ ਤੇ ਪਾਣੀ ਨਾਲ। ਹਾਂ, ਪਾਣੀ ਬਹੁਤ ਬਿਲਕੁਲ ਸਾਫ਼ ਹੈ, ਭੁੱਖ ਬਹੁਤ ਲੱਗਦੀ ਹੈ ਇਹਨੂੰ।
ਤੇ ਤੁਸੀਂ ਵੀ ਲੈ ਕੇ ਤੇ ਇੱਥੋਂ
ਹਾਂਜੀ ਹਾਂਜੀ ਹਾਂਜੀ, ਸਾਡਾ ਪੱਕਾ ਪਾਣੀ ਜਾਂਦਾ।
ਸੋ ਦੇਖ ਸਕਦੇ ਹੋ ਕਿ ਬਹੁਤ ਸਾਰੇ ਲੋਕ ਜਿਹੜੇ ਆ ਇੱਥੇ ਦਾ ਹੀ ਪਾਣੀ ਜਿਹੜਾ ਉਹ ਵਰਤ ਕੇ ਆਪਣੇ ਘਰਾਂ ਦਾ ਗੁਜ਼ਾਰਾ ਕਰ ਰਹੇ ਨੇ। ਕੈਮਰਾਮੈਨ ਸੋਨੀ ਦੇ ਨਾਲ ਸਰਵਣ ਸਿੰਘ ਘੁਮਾਣ, ਬਟਾਲਾ, ਗੁਰਦਾਸਪੁਰ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।